ਤੁਸੀਂ ਮੈਨੂੰ ਵੋਟਾਂ ਵਿੱਚ 70,000 ਦੀ ਲੀਡ ਨਾਲ ਜਿਤਾ ਕੇ ਮੈਨੂੰ ਇੰਨਾ ਸਤਿਕਾਰ ਦੇਤਾ, ਮਾਣ, ਇੱਜ਼ਤ, ਪਿਆਰ ਤੁਹਾਡੇ ਵੱਲੋਂ ਮਿਲਿਆ ਹੈ, ਮੈਂ ਇਹਦਾ ਸਦਾ ਹੀ ਰਿਣੀ ਰਹੂੰਗਾ। ਸਾਧ ਸੰਗਤ ਜੀ, ਇਹ ਕੋਈ ਛੋਟੀ ਗੱਲ ਨਹੀਂ ਹੈ। ਜੇ ਤੁਸੀਂ ਕਹੋ ਵੀ ਆਪਾਂ ਜਿੱਤ ਗਏ, ਬਹੁਤ ਵੱਡੀ ਗੱਲ ਹੈ। ਆਜ਼ਾਦ ਜਿਵੇਂ ਤੁਸੀਂ ਮੈਨੂੰ ਜਿਤਾਇਆ ਹੈ ਨਾ, ਮੈਂ ਬਹੁਤ ਬਹੁਤ ਰਿਣੀ ਹੈ। ਇਹ ਬਹੁਤ ਵੱਡਾ ਸੁਨੇਹਾ ਗਿਆ ਹੈ ਦੁਨੀਆ ਦੇ ਵਿੱਚ। ਸਾਧ ਸੰਗਤ ਜੀ, ਮੈਂ ਇੱਕ ਬੇਨਤੀ ਹੋਰ ਕਰਦਾ ਹਾਂ, ਜਿਵੇਂ ਮੈਂ ਵੋਟਾਂ 'ਚ ਕਿਹਾ ਸੀ ਬਈ ਮੈਂ ਜਿੱਤ ਕੇ ਤੁਹਾਡੇ ਵਿੱਚ ਹੀ ਰਹੂੰਗਾ, ਮੈਂ ਕਿਤੇ ਨਹੀਂ ਜਾਣਾ। ਮੈਂ ਇਹ ਨਾ ਸੋਚਿਓ ਬਈ ਹੁਣ ਇਹ ਪਹਿਲਾਂ ਵੋਟਾਂ 'ਚ ਕਹਿੰਦਾ ਸੀ ਮੈਂ ਰਹੂੰਗਾ, ਹੁਣ ਇਹ ਆ ਕੇ ਤੇ ਮੁੜ ਕੇ ਆਉਂਦਾ ਨਹੀਂ, ਧੰਨਵਾਦ ਕਰਕੇ। ਮੈਂ ਤੁਹਾਡੇ ਵਿੱਚ ਹੀ ਹਾਂ। ਤਕਰੀਬਨ ਮੇਰਾ ਸੋਸ਼ਲ ਮੀਡੀਆ ਤੇ ਮੇਰਾ ਨੰਬਰ ਹੈ ਤੇ ਹੋਰ ਵੀ ਪਿੰਡਾਂ 'ਚ ਵੀ ਆਮ ਹੀ ਮੇਰਾ ਨੰਬਰ ਹੈ ਸਭ ਕੋਲੇ ਹੀ। ਤੁਹਾਨੂੰ ਕਿਸੇ ਨੂੰ ਕੰਮ ਹੈ, ਜਿਵੇਂ ਮਰਜ਼ੀ ਤੁਸੀਂ ਫੋਨ ਕਰੋ, ਤੁਸੀਂ ਸਿੱਧਾ ਫੋਨ ਕਰੋ ਮੈਨੂੰ। ਜੇ ਮੈਂ ਕਈ ਪਿੰਡਾਂ 'ਚ ਕਹਿਤਾ ਨਾ ਕਿ ਮੋਹਤਬਾਰ ਬੰਦਿਆਂ ਨੂੰ ਲੈ ਆਇਓ, ਕਹਿੰਦਾ ਬਾਈ ਜੀ ਹਾਲੇ ਵੀ ਮੋਹਤਬਾਰ ਬੰਦਿਆਂ ਨੂੰ ਲਿਆਉਣਾ ਪਊਗਾ। ਮੈਂ ਕਿਹਾ ਨਹੀਂ, ਤੁਸੀਂ ਸਿੱਧੇ ਆਓ। ਜਿਵੇਂ ਤੁਸੀਂ ਬੇਝਿਜਕ ਹੋ ਕੇ ਮੈਨੂੰ ਵੋਟਾਂ ਪਾ ਕੇ ਜਿਤਾਇਆ ਹੈ, ਉਸੇ ਤਰ੍ਹਾਂ ਤੁਸੀਂ ਬੇਝਿਜਕ ਹੋ ਕੇ ਆ ਕੇ ਮੈਨੂੰ ਕੰਮ ਦੱਸੋ, ਬਾਈ ਜੀ ਆਹ ਕੰਮ ਕਰਾਉਣਾ, ਤੁਸੀਂ ਕੰਮ ਕਰੋ। ਮੈਂ ਜਿਹੜਾ ਤੁਹਾਡਾ ਜਾਇਜ਼ ਕੰਮ ਹੈ ਤੁਹਾਡੇ ਸਾਹਮਣੇ ਕਰੂੰਗਾ। ਇੱਕ ਬੇਨਤੀ ਇਹ ਹੈ, ਜਦੋਂ ਤੁਹਾਨੂੰ ਕੰਮ ਹੁੰਦਾ ਨਾ, ਆਪਣੀ ਫਾਈਲ ਤਿਆਰ ਕਰਕੇ ਲਿਆਇਆ ਕਰੋ ਤੇ ਨਾਲ ਉਹ ਬੰਦੇ ਦਾ ਨੰਬਰ ਲਿਆਇਆ ਕਰੋ ਜਿਹਨੂੰ ਫੋਨ ਕਰਨਾ ਹੈ, ਜਿਹੜੇ ਅਫਸਰ ਨੂੰ ਫੋਨ ਕਰਕੇ ਤੁਹਾਡਾ ਕੰਮ ਹੋਣਾ ਹੈ, ਉਹ ਤੁਸੀਂ ਨੰਬਰ ਉੱਪਰ ਲਿਖ ਕੇ ਲਿਆਇਆ ਕਰੋ। ਬਸ ਤੁਸੀਂ ਬੇਝਿਜਕ ਹੋ ਕੇ ਆਓ, ਮੈਂ ਤੁਹਾਡੇ ਵਾਸਤੇ ਸਦਾ ਹੀ ਹਾਜ਼ਰ ਹਾਂ। ਜਿਵੇਂ ਉਹ ਕਹਿੰਦੇ ਸੀ ਨਾ ਵਿਰੋਧੀ, ਇਹਨਾਂ ਤਾਂ ਦਿੱਲੀ ਚਲੇ ਜਾਣਾ, ਇਹਨਾਂ ਕਿੱਥੇ ਆਉਣਾ ਹੈ, ਐਂ ਕਹਿੰਦੇ ਸੀ ਨਾ ਤੁਹਾਨੂੰ। ਆਪਾਂ ਹਾਜ਼ਰ ਹਾਂ, ਅੱਗੇ ਵੀ ਹਾਜ਼ਰ ਹੀ ਰਵਾਂਗੇ, ਕਿਤੇ ਨਹੀਂ ਜਾਂਦੇ। ਮੈਂ ਵਿਸ਼ਵਾਸ ਦਿਵਾਉਣਾ ਕਿ ਮੈਂ ਤੁਹਾਡੇ ਵਿੱਚ ਹੀ ਰਹਿਣਾ ਹੈ। ਤੁਹਾਨੂੰ ਕਿਸੇ ਨੂੰ ਵੀ ਕੋਈ ਵੀ ਕੰਮ ਹੋਵੇ, ਜਿੱਦਾਂ ਮਰਜ਼ੀ ਮੇਰੇ ਕੋਲੇ ਆਓ। ਤੇ ਸਾਧ ਸੰਗਤ, ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦੀ ਹਾਂ। ਤੁਸੀਂ ਮੈਨੂੰ ਇੰਨਾ ਇੱਜ਼ਤ, ਮਾਣ, ਪਿਆਰ, ਸਤਿਕਾਰ ਦਿੱਤਾ ਹੈ। ਬਸ ਤੁਸੀਂ ਮੇਰੇ ਕੋਲ ਲਫ਼ਜ਼ ਨਹੀਂ ਆ ਮੈਂ ਕਿਵੇਂ ਤੁਹਾਡਾ ਧੰਨਵਾਦ ਕਰਾਂ। ਅੱਜ ਵੀ ਤੁਹਾਡੇ ਮਨਾਂ ਦੇ ਵਿੱਚ ਓਨਾ ਹੀ ਸਤਿਕਾਰ ਹੈ ਉਹਨਾਂ ਦੇ ਪਰਿਵਾਰ ਲਈ ਜਿੰਨਾ 40 ਸਾਲ ਪਹਿਲਾਂ ਸੀ। ਮੈਂ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ, ਤੁਸੀਂ ਮੈਨੂੰ ਇੰਨਾ ਮਾਣ, ਇੱਜ਼ਤ, ਪਿਆਰ, ਸਤਿਕਾਰ ਦਿੱਤਾ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।